ਗੋਲੀਆਂ, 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 ਤਾਰ ਤਾਰ ਚਲੀਆਂ ਗੋਲੀਆਂ। ਅੱਧੀ ਰਾਤ ਨੂੰ ਪੰਚਕੂਲਾ ਚ ਚੱਲੀਆਂ ਗੋਲੀਆਂ। ਇੱਕ ਨਹੀਂ, ਦੋ ਨਹੀਂ, ਟ੍ਰਿਪਲ ਮਰਡਰ। ਬਰਥਡੇ ਪਾਰਟੀ ਤੋਂ ਬਾਹਰ ਨਿਕਲੇ ਨੌਜਵਾਨਾਂ ਤੇ ਚੱਲੀਆਂ ਗੋਲੀਆਂ, ਮੁੰਡੇ ਕੁੜੀਆਂ ਤੇ ਚੱਲੀਆਂ ਗੋਲੀਆਂ। ਇਸ ਘਟਨਾ ਦੇ ਵਿੱਚ ਇੱਕ ਕੁੜੀ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਦਿੱਲੀ ਦਾ ਨੌਜਵਾਨ ਆਪਣੇ ਇੱਕ ਰਿਸ਼ਤੇਦਾਰ ਤੇ ਉਸ ਦੀ ਫਰੈਂਡ ਦੇ ਨਾਲ ਇੱਕ ਬਰਥਡੇ ਪਾਰਟੀ ਤੇ ਆਇਆ ਸੀ। ਪੰਚਕੂਲਾ ਦੇ ਵਿੱਚ ਜਿਵੇਂ ਰੈਸਟੋਰੈਂਟ ਤੋਂ ਅੱਧੀ ਰਾਤ ਨੂੰ ਪਾਰਟੀ ਕਰਕੇ ਬਾਹਰ ਨਿਕਲੇ, ਧਾੜ ਧਾੜ ਗੋਲੀਆਂ ਚੱਲਣੀ ਸ਼ੁਰੂ ਹੋ ਗਈਆਂ। ਇਸ ਗੱਡੀ ਦੇ ਉੱਤੇ ਤਾਬੜਤੋੜ ਫਾਇਰਿੰਗ ਹੋਈ। ਦੱਸਿਆ ਜਾ ਰਿਹਾ ਕੁੜੀ ਦੀ ਛਾਤੀ ਤੇ ਗੋਲੀ ਲੱਗੀ ਹੈ, ਇੱਕ ਨੌਜਵਾਨ ਤੇ ਗੋਲੀ ਲੱਗੀ ਹੈ ਤੇ ਇੱਕ ਵਿੱਕੀ ਨਾਮ ਦੇ ਨੌਜਵਾਨ ਤੇ ਤਾਬੜਤੋੜ ਕਈ ਗੋਲੀਆਂ ਲੱਗੀਆਂ ਨੇ। ਕੁੱਲ ਮਿਲਾ ਕੇ ਇੱਕ ਗੱਲ ਤਾਂ ਸਪਸ਼ਟ ਹੋ ਗਈ ਹੈ ਕਿ ਹਮਲਾਵਰਾਂ ਦੇ ਟਾਰਗੇਟ ਤੇ ਸੀ ਇਹ ਤਿੰਨੋਂ ਦੇ ਤਿੰਨੋਂ। ਸੋ ਇੱਕ ਨੌਜਵਾਨ ਨੂੰ ਤਾਬੜਤੋੜ ਗੋਲੀਆਂ ਮਾਰੀਆਂ ਗਈਆਂ ਨੇ, ਬਾਕੀਆਂ ਨੂੰ ਇੱਕ ਇੱਕ ਗੋਲੀ ਵੱਜਣ ਦੀ ਖਬਰ ਹੈ, ਪਰ ਤਿੰਨਾਂ ਦੀ ਮੌਤ ਹੋ ਗਈ ਹੈ। ਕੀ ਹੈ ਪੂਰਾ ਮਾਮਲਾ, ਤੁਸੀਂ ਆਪ ਹੀ ਦੇਖ ਲਵੋ। DAINIKMAIL PUNJABI TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਬੁਰਜ ਕੋਟੀਆ ਦੇ ਨਾਲ ਲੱਗਦੇ ਇੱਕ ਰੈਸਟੋਰੈਂਟ 'ਚ ਗੈਂਗਵਾਰ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ, ਤਿੰਨ ਦੋ ਮੁੰਡੇ ਤੇ ਇੱਕ ਕੁੜੀ ਦੀ ਮੌਤ ਹੋ ਚੁੱਕੀ ਹੈ। ਤਾਬੜਤੋੜ ਫਾਇਰਿੰਗ ਹੋਈ ਹੈ। ਦੇਖ ਸਕਦੇ ਹੋ ਇਸ ਵਕਤ ਇੱਥੇ ਮੁੰਡੇ ਲੈ ਕੇ ਪਹੁੰਚੇ ਜਿਹੜੇ ਉਹਦੇ ਸਾਥੀ ਨੇ ਹਸਪੀਟਲ 'ਚ, ਉਹਨਾਂ ਦੀ ਡੈੱਡ ਬੋਡੀਆਂ ਰਖਵਾ ਦਿੱਤੀ ਗਈਆਂ। ਤੁਹਾਨੂੰ ਦੱਸ ਦਈਏ ਜਿਹੜਾ ਉਹਨਾਂ ਦਾ ਸਾਥੀ ਇੱਕ ਉਹ ਵੀ ਇੱਥੇ ਨਾਲ ਹੀ ਹੈ। ਅਹ ਭਾਈ ਸਾਹਿਬ, ਕਿਆ ਨਾਮ ਹੈ ਤੁਹਾਡਾ?
मेरा नाम मोहित है।
ਮੋਹਿਤ, ਅਹ ਕੀ ਮਾਮਲਾ ਸੀ, ਹੋਇਆ ਕੀ ਸੀਗਾ ਉੱਥੇ?
तो कुछ ना, बर्थडे पार्टी थी, हम पार्टी करके बाहर जैसे ही क्लब के बाहर निकले, पार्किंग में जैसे गाड़ी में बैठे, लड़के तीन लड़के थे, गाड़ी वाइट कलर की गाड़ी थी, गाड़ी नहीं पता कौन सी है, उन्हें आती अंदर से फायरिंग करी है।
ਹੂੰ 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 ਇੱਕ ਅਹ, ਮਤਲਬ ਤੁਸੀਂ ਪਾਰਟੀ ਕਰ ਰਹੇ ਸੀਗੇ?
पार्टी करके बाहर आए थे हम।
ਜਿਨ੍ਹਾਂ ਦੇ ਫਾਇਰਿੰਗ ਹੋਈ ਹੈ, ਗੋਲੀਆਂ ਲੱਗੀਆਂ, ਉਹਨਾਂ ਦਾ ਕੀ ਕੀ ਨਾਮ ਹੈ?
एक विक्की नाम है, एक उसका भांजा है, एक लड़की है।
ਹਾਂ, ਲੜਕੀ ਹੈ।
हाँ, ये ढाई बजे तक की बात।
ਕਿੰਨੇ ਵਜੇ ਦੀ ਵਾਰਦਾਤ ਹੈ ਇਹ ਜਿਹੜੀ? ਅ, ਢਾਈ ਵਜੇ। ਜਿਹੜੇ ਹਮਲਾਵਰ ਹੈ, ਉਹ ਕੌਣ ਸੀਗੇ? ਇੱਕ ਵਿੱਕੀ ਕਿੱਥੇ ਦਾ ਰਹਿਣ ਵਾਲਾ ਹੈ?
ये विक्की वैसे दिल्ली का रहने वाला है, लेकिन हमारे वाला को नहीं पता कौन थे कौन नहीं।
ਹਾਂ, ਇਹ ਕਰਦਾ ਕੀ ਹੈ ਵਿੱਕੀ ਬੇਸਿਕਲੀ?
इनका फाइनेंस का काम होता है।
ਫਾਈਨੈਂਸ ਦਾ। ਜਿਹੜੀ ਕੁੜੀ ਹੈ ਉਹ ਕੌਣ ਸੀਗੀ ਜਾਂ ਉਹ ਕਿਸੇ ਗੱਡੀ 'ਚ ਸੀਗੀ?
बस दोस्त हैं, गाड़ी तीनों गाड़ी में थे, उसका भांजा और ये तीनों गाड़ी में, उन्होंने गाड़ी में गोली चलाई थी, पच्चीस तीस गोली चलाई हैं।
ਅੱਛਾ, ਕੋਈ ਪੁਰਾਣੀ ਦੁਸ਼ਮਣੀ ਕੋਈ ਪਤਾ ਲੱਗਿਆ ਤੁਹਾਨੂੰ ਕੀ ਹੈ ਪੁਰਾਣੀ?
नहीं, अभी कुछ नहीं पता कि पुरानी रंजिश है क्या है, कुछ नहीं पता।
ਇਹ ਡੈਡ ਬੋਡੀ ਜਦੋਂ ਉੱਥੇ ਫਾਇਰਿੰਗ ਹੋਈ, ਉਹ- ਉਹਦੇ ਡੈਡ ਤੁਸੀਂ ਡੈਡ ਬੋਡੀ ਡੈਡ ਹਾਲਤ 'ਚ ਹੀ ਲੈ ਕੇ ਆਏ ਹੋ ਤੁਸੀਂ
विक्की की हाँ, तीनों को उस टाइम डेथ हो गई थी, मौके पे डेथ हो गई तीनों की।
ਮੌਕੇ ਤੇ ਹੀ? ਅੱਛਾ, ਤੁਸੀਂ ਕਿੰਨੇ ਚਿਰ ਤੋਂ ਵਿੱਕੀ ਨੂੰ ਜਾਣਦੇ ਹੋ?
साल डेढ़ साल हो गए।
ਸਾਲ ਡੇਢ ਸਾਲ ਤੋਂ। ਵਿੱਕੀ ਬੇਸਿਕਲੀ ਫਾਈਨਾਂਸ ਦਾ ਕੰਮ ਕਰਦਾ, ਲੋਕਲ ਰਹਿੰਦਾ ਹੈ ਬਾਹਰ?
फाइनेंस का काम है। वैसे यहीं पंचकूले रहते थे,
ਕਿੱਥੇ ਪਾਰਟੀ ਕਰਦੇ ਸੀ?
ये पंचकूले रहते हैं, अपना बीस सेक्टर पंचकूला।
ਨਹੀਂ, ਇੱਥੇ ਪਾਰਟੀ ਕਿੱਥੇ ਕਰਨ ਆਏ ਸੀਗੇ?
सल्तनत आए थे, बर्थडे था, सल्तनत आए हुए थे पार्टी करने के लिए।
ਪਾਰਟੀ ਕਰਨੇ ਕੇ ਲਈ। ਦੇਖ ਸਕਦੇ ਹੋ ਦੋ ਮੁੰਡੇ ਤੇ ਇੱਕ ਕੁੜੀ ਦੀ ਮੌਤ ਹੋ ਚੁੱਕੀ ਹੈ। ਇੱਕ ਮੁੰਡਾ ਵਿੱਕੀ ਨਾਮ ਦੇ, ਉਹਦੇ ਨੌਂ ਤੇ ਦਸ ਫਾਇਰ ਕੀਤੇ ਗਏ ਨੇ ਜਿਹੜੇ ਉਹਦੇ ਸਰੀਰ 'ਚ ਲੱਗੇ, ਜਿਹੜੀ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਹੈ। ਤੇ ਮੁੰਡੇ ਦੇ ਸਿਰ ਤੇ ਗੋਲੀ ਲੱਗੀ ਹੈ ਤੇ ਕੁੜੀ ਦੇ ਛਾਤੀ ਦੇ ਉੱਪਰ ਗੋਲੀ ਲੱਗੀ ਹੈ। ਤਿੰਨਾਂ ਦੀ ਮੌਤ ਹੋ ਚੁੱਕੀ ਹੈ, ਜਿਹਦਾ ਜਿਹੜੀ ਇੱਥੇ ਹਸਪੀਟਲ ਦੇ ਵਿੱਚ ਬੋਡੀ ਰਖਵਾ ਲਈ ਕੀਤੀ ਗਈ ਹੈ। ਮੌਕੇ ਤੇ ਪੁਲਿਸ ਦੀ ਕਈ ਟੀਮਾਂ ਪਹੁੰਚ ਚੁੱਕੀਆਂ, ਤਸਵੀਰਾਂ ਸਾਹਮਣੇ ਹੈ ਤੇ ਉਹਦੇ ਸਾਥੀ ਵੀ ਜਿਹੜੇ ਹੈਗੇ ਨੇ ਇੱਥੇ ਪਹੁੰਚ ਕੇ ਪਾਰਕਿੰਗ ਏਰੀਆ ਦਿਖਾਵਾਂਗੇ। ਇੱਥੇ ਸਾਰੇ ਜਿਹੜੇ ਉਹਦੇ ਸਾਥੀ ਹੈ ਇੱਥੇ ਪਹੁੰਚੇ ਹੋਏ ਨੇ। ਜਿਹੜੀ ਗੱਡੀ ਤੇ ਫਾਇਰਿੰਗ ਕੀਤੀ ਗਈ ਹੈ, ਤਾਬੜਤੋੜ ਜਿਹੜੀ ਫਾਇਰਿੰਗ ਹੋਈ ਹੈ, ਉਹ ਗੱਡੀ ਵੀ ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਹੋ, ਇਸ ਗੱਡੀ ਦੇ ਵਿੱਚ ਇੱਕ ਲੇਡੀਜ਼ ਪਰਸ ਵੀ ਤੁਹਾਨੂੰ ਦਿਖਾਈ ਦੇਗਾ। ਤਾਬੜਤੋੜ ਫਾਇਰਿੰਗ ਹੋਈ ਹੈ, ਜਿਹਦੇ ਵਿੱਚ ਤਿੰਨ ਦੀ ਟ੍ਰਿਪਲ ਮਰਡਰ ਹੋ ਚੁੱਕਿਆ ਹੈ। ਇੱਕ ਕੁੜੀ, ਦੋ ਮੁੰਡੇ, ਵਿੱਕੀ ਨਾਮ ਆ ਰਿਹਾ, ਇੱਕ ਵਿੱਕੀ ਦਾ, ਉਹਦੇ ਨੌਂ ਦਸ ਫਾਇਰ ਹੋਏ ਆ। ਮੁੰਡੇ ਦੇ ਸਿਰ ਤੇ ਲੱਗੀ ਹੈ ਤੇ ਕੁੜੀ ਦੇ ਛਾਤੀ ਤੇ ਗੋਲੀ ਲੱਗੀ ਹੈ, ਜਿਸ ਦੇ ਨਾਲ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤੇ ਮੌਕੇ ਤੇ ਤੁਹਾਨੂੰ ਗੱਲ ਕਰਾਂਗੇ, ਪੁਲਿਸ ਟੀਮ ਮੌਕੇ ਤੇ ਪਹੁੰਚ ਚੁੱਕੀ ਹੈ। ਜਿਹੜੀ ਗੱਡੀ ਹੈ ਉਹ ਵੀ ਰਾਉਂਡ ਅਪ ਕਰ ਲਿੱਤੀ ਗਈ ਹੈ। ਜੇ ਮੁ- ਲਹੂ ਲੁਹਾਨ ਬੁਰੀ ਹਾਲਤ ਦੇ ਵਿੱਚ ਲੈ ਕੇ ਹਸਪੀਟਲ ਪਹੁੰਚੇ ਹੈ, ਉਸੇ ਗੱਡੀ 'ਚ ਪਹੁੰਚੇ। ਜਿਹੜੀ ਤਸਵੀਰਾਂ ਤੁਹਾਡੇ ਸਾਹਮਣੇ ਦਿਖਾਈ ਦੇ ਰਹੀਆਂ, ਤੁਹਾਨੂੰ ਦੱਸ ਦਈਏ ਇਸ ਵਕਤ ਪੰਚਕੂਲਾ ਸੈਕਟਰ ਛੇ ਹਸਪੀਟਲ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਦੇਰ ਰਾਤ ਦੀ ਤਸਵੀਰਾਂ ਹੈ। ਤਾਬੜਤੋੜ ਫਾਇਰਿੰਗ ਹੋਈ ਹੈ। ਫਾਇਰਿੰਗ ਦੇ ਦੌਰਾਨ ਤਿੰਨ ਬੰਦੇ, ਤਿੰਨਾਂ ਦੀ ਮੌਤ ਹੋ ਚੁੱਕੀ ਹੈ। ਇੱਕ ਕੁੜੀ ਤੇ ਦੋ ਮੁੰਡਿਆਂ ਦੀ ਮੌਤ ਹੋਈ ਹੈ। ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਦੇਖੋ ਕਿ ਪੁਲਿਸ ਨੇ ਗੱਡੀ ਆਪਣੇ ਕਬਜ਼ੇ 'ਚ ਲੈ ਲਈ ਹੈ, ਜਿਹੜੀ ਗੱਡੀ ਦੇ ਉੱਪਰ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਇਸ ਵਕਤ ਪੁਲਿਸ ਦੇ ਮੁਲਾਜ਼ਮ ਇੱਥੇ ਮੌਕੇ ਦਿਖਾਈ ਦੇ ਰਹੇ ਹੈ। ਗੱਡੀ ਨੂੰ ਅਪ- ਅ, ਅ, ਆਪਣੇ ਕਬਜ਼ੇ 'ਚ ਲੈ ਲਿਆ ਪੁਲਿਸ ਨੇ ਤੇ ਉਹ ਮੌਕੇ ਤੇ ਪੁਲਿਸ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਇਸ ਵਕਤ ਜਿਹੜੀ ਬੋਡੀ ਹੈ ਕੁੜ- ਕੁੜੀ ਦੀ ਤੇ ਦੋ ਮੁੰਡਿਆਂ ਦੀ, ਇੱਥੇ ਹਸਪੀਟਲ ਦੇ ਅੰਦਰ ਰੱਖੀ ਹੋਈ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਸ ਵਕਤ ਦੀ ਜਿਹੜੀ ਸਭ ਤੋਂ ਵੱਡੀ ਖਬਰ ਹੈ, ਪਾਰਟੀ ਕਰਨ ਆਏ ਮੁੰਡਿਆਂ ਤੇ ਕੁੜੀਆਂ ਤੇ ਤਾਬੜਤੋੜ ਫਾਇਰਿੰਗ ਕੀਤੀ ਗਈ। ਫਾਇਰਿੰਗ ਦੇ ਦੌਰਾਨ ਤਿੰਨ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਪੰਚਕੂਲੇ ਦੇ ਹੈ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, DAINIKMAIL, ਪੰਚਕੂਲਾ।